ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਚੇਤਾ ਆਈ ਤਾਂ ਚੇਤ, ਸਾਹਿਬ ਸੱਚਾ ਸੋ ਧਣੀ। ਨਾਨਕ ਸਤਿਗੁਰ ਸੇਵ, ਚੜਬੋ ਹਿਤ ਪਉ ਜਲ ਪਾਰ ਪਉ। ਮਹੱਲਾ ਪੰਜਵਾਂ। ਵਾਊ ਸੰਦੇ ਕੱਪੜੇ, ਪਹਿਰੇ ਗਰਭ ਗਵਾਰ। ਨਾਨਕ ਨਾਲ ਨ ਚੱਲਣੀ, ਜਲ ਬਲ ਹੋਏ ਛਾਰ। ਪੌੜੀ। ਸੇਈ ਉਬਰੇ ਜਗੈ ਵਿੱਚ, ਜੋ ਸੱਚੈ ਰਖੇ। ਮੋਹ ਡਿਠੈ ਤਿਨ ਕੈ ਜੀਵੀਐ, ਹਰ ਅੰਮ੍ਰਿਤ ਚਖੇ। ਕਾਮ ਕ੍ਰੋਧ ਲੋਭ ਮੋਹ ਸੰਗ ਸਾਧਾ ਭਖੇ। ਕਰ ਕਿਰਪਾ ਪ੍ਰਭ ਆਪਣੀ, ਹਰ ਆਪ ਪਰਖੇ। ਨਾਨਕ ਚਲਤ ਨ ਜਾਪਣੀ, ਕੋ ਸਕੈ ਨ ਲਖੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹੂੰ ਕਰੀ ਵਖਿਆ। ਸੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤੀ ਹੋਈ ਇੱਕ ਗਉੜੀ ਕੀ ਵਾਰ ਦਾ ਦੂਜਾ ਲੜੀਵਾਰ ਦਾ ਸ਼ਬਦ ਹੈ ਜੀ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 318 ਅੰਗ ਤੇ ਸੁਸ਼ੋਭਿਤ ਹੈ। ਸ਼ਲੋਕ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਦਾ ਸ਼ਲੋਕ ਹੈ। ਚੇਤਾ ਆਈ ਤਾਂ ਚੇਤ, ਸਾਹਿਬ ਸੱਚਾ ਸੋ ਧਣੀ। ਚੇਤਾ ਆਈ ਤਾਂ ਚੇਤ। ਕਹਿੰਦੇ ਜੇ ਚੇਤ ਹੀ, ਯਾਦ ਹੀ ਕਰਨਾ ਹੈ, ਚੇਤਾ ਹੀ ਕਰਨਾ ਤੇ ਕਰ, ਟਾਈਮ ਨਾ ਲਾ। ਕਿਹਨੂੰ ਚੇਤਨਾ ਹੈ? ਸਾਹਿਬ ਸੱਚਾ ਸੋ ਧਣੀ। ਜਿਹੜਾ ਸੱਚਾ ਮਾਲਕ ਹੈ, ਸੱਚਾ ਧਣੀ ਹੈ, ਉਹਨੂੰ ਚੇਤਨਾ ਹੈ ਤੇ ਕਹਿੰਦੇ ਚੇਤ ਲੈ, ਯਾਦ ਕਰ ਲੈ। ਕਿਉਂਕਿ ਕਬੀਰ ਕਾਲ ਕਰੰਤਾ ਅਬੈ ਕਰ ਅਬ ਕਰਤਾ ਸੋਇ ਟਾਲ, ਪਾਛੈ ਕਛੂ ਨਾ ਹੋਏਗਾ ਜੋ ਸਿਰ ਪਰ ਆਵੇ ਕਾਲ। ਕਹਿੰਦੇ ਕਰਨਾ ਹੈ ਤੇ ਹੁਣੇ ਕਰ ਲੈ, ਬਾਅਦ ਚ ਸਮਾਂ ਹੀ ਨਹੀਂ ਮਿਲੇਗਾ, ਕਿਉਂਕਿ ਮੌਤ ਦਾ ਫਾਹਾ ਗਲ 'ਚ ਪੈ ਜਾਏਗਾ, ਕਾਲ ਸਿਰ ਆ ਖੜੇਗਾ। ਚੇਤਾ ਹੀ ਤਾਂ ਚੇਤ, ਜੇ ਯਾਦ ਹੀ ਕਰਨਾ ਹੈ, ਸਿਮਰਨ ਹੀ ਕਰਨਾ ਹੈ, ਕਰਾਂਗਾ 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 ਇੰਜ ਨਾ ਕਰ। ਕਹਿੰਦੇ ਜੇ ਕਰਨਾ ਹੈ ਤੇ ਕਰ। ਸਾਹਿਬ ਸੱਚਾ ਸੋ ਧਣੀ, ਉਹ ਸੱਚੇ ਮਾਲਕ ਨੂੰ ਸੱਚੇ ਧਣੀ ਕਹਿੰਦੇ ਨੇ, ਪਤੀ ਨੂੰ ਚੇਤਨਾ ਕਰ, ਯਾਦ ਕਰ। ਨਾਨਕ ਸਤਿਗੁਰ ਸੇਵ, ਚੜ ਬਹਿਤ ਪਾਉ ਜਲ ਪਰ ਪਾਉ। ਨਾਨਕ ਸਤਿਗੁਰ ਸੇਵ, ਹੇ ਨਾਨਕ, ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਨਾਨਕ ਸਤਿਗੁਰ ਸੇਵ, ਸਤਿਗੁਰੂ ਨੂੰ ਸੇਵਿਆ, ਸਤਿਗੁਰ ਦੀ ਸੇਵਾ ਕੀਤਿਆਂ, ਸਤਿਗੁਰੂ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ, ਹਉਮੈ ਵਿੱਚੋਂ ਜਾਏ। ਦਾਸ ਨੇ ਗੁਰਬਾਣੀ ਪ੍ਰਤੱਖ ਦੇਖ ਲਈ ਹੈ।
ਸਤਿਗੁਰੂ ਦਿਖਾਉਂਦੇ ਨੇ, ਕਿਤੇ ਦੇਖਣੀ ਆ ਜਾਏ। ਕਹਿੰਦੇ ਨਾਨਕ ਸਤਿਗੁਰ ਸੇਵ, ਹੇ ਨਾਨਕ ਤੂੰ ਸੱਚੇ ਸਤਿਗੁਰੂ ਨੂੰ ਸੇਵਨਾ ਕਰ, ਯਾਦ ਕਰ। ਚੜ੍ਹ ਬੋਹਿਥ ਭਵਜਲ ਪਾਰ ਪਉ, ਉਹਦੇ ਨਾਮ ਦੇ ਜਹਾਜ਼ ਵਿੱਚ ਚੜ੍ਹ ਕੇ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਣਾ। ਹੋਰ ਕੋਈ ਰਸਤਾ ਹੀ ਨਹੀਂ, ਕੋਈ ਸ਼ਾਰਟਕਟ ਮੈਥਡ ਹੀ ਨਹੀਂ ਹੈ। ਦੁਨੀਆ ਦਾ ਹਰੇਕ ਕੰਮ ਕਰਨ ਦਾ ਸ਼ੋਰਟ ਮੈਥਡ ਹੈ, ਪਰ ਨਿਰੰਕਾਰ ਦਾ ਕੋਈ ਸ਼ੋਰਟ ਮੈਥਡ ਨਹੀਂ ਹੈ। ਮਹੱਲਾ ਪੰਜਵਾਂ। ਵਾਊ ਵਾਊ ਸੰਦੇ ਕੱਪੜੇ ਪਹਿਰੈ ਗਰਭ ਗਵਾਰ। ਵਾਊ ਸੰਦੇ ਕੱਪੜੇ, ਵਾਊ ਕਹਿੰਦੇ ਨੇ ਹਵਾ ਤੋਂ ਵੀ ਹਲਕੇ ਕੱਪੜੇ ਪਾ ਕੇ ਸੋਹਣੇ ਸੁਨੱਖਾ ਬਣ ਕੇ, ਪਹਿਰੈ ਗਰਭ ਗਵਾਰ, ਕੱਪੜੇ ਸੋਹਣੇ ਸੋਹਣੇ ਪਾ ਕੇ, ਕਹਿ ਲਈਏ ਹਵਾ ਤੋਂ ਹਲਕੇ ਦਾ ਮਤਲਬ ਹੈ ਸੋਹਣੇ ਕੱਪੜੇ, ਸੋਹਣੇ ਕੱਪੜੇ ਪਾ ਕੇ ਚੰਗਾ ਬਣ ਕੇ ਬਣ ਠਣ ਕੇ ਜਾਂਦਾ। ਪਹਿਰੇ ਗਰਭ ਗਵਾਰ ਪਾ ਕੇ ਕਹਿੰਦੇ ਹੰਕਾਰ 'ਚ ਮੂਰਖ ਘੁੰਮਦਾ ਹੈ। ਮੂਰਖ ਕਿਹਾ ਸਾਨੂੰ, ਪੜਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰ। ਕਹਿੰਦੇ ਉਹ ਪੜਿਆ ਵੀ ਅਨਪੜ੍ਹ ਤੋਂ ਵੀ ਬੱਤਰ ਦਾ, ਕਹਿੰਦੇ ਜਿਹੜਾ ਹੰਕਾਰ ਕਰ ਲਏ, ਲੱਭ ਕਰ ਲਏ, ਲੋਭ ਕਰ ਲਏ, ਮੋਹ ਕਰ ਲਏ, ਪੜਿਆ ਵੀ ਮੂਰਖ ਹੈ, ਗਵਾਰ ਹੈ, ਅਨਪੜ੍ਹ ਕਿਹਾ ਸਤਿਗੁਰੂ ਨੇ। ਸਤਿਗੁਰੂ ਕਹਿਣਾ ਕਰਦੇ ਨੇ, ਕਹਿੰਦੇ ਸੋਹਣੇ ਕੱਪੜੇ ਪਾਣਾ ਪਰ ਹੰਕਾਰ ਕਰ ਲੈਣਾ। ਨਾਨਕ ਨਾਲ ਨਾ ਚੱਲਣੀ ਜਲ ਬਲ ਹੋਏ ਛਾਰ। ਹੇ ਨਾਨਕ, ਇਹ ਸੋਹਣੇ ਕੱਪੜੇ ਤੇਰੇ ਨਾਲ ਨਹੀਂ ਜਾਣਗੇ। ਕਹਿੰਦੇ ਇਹ ਕੱਪੜੇ ਨਾਲ ਰਹਿਣਗੇ ਨਹੀਂ, ਨਾਨਕ ਨਾਲ ਨਾ ਚੱਲਣੀ, ਇਹ ਨਾਲ ਨਹੀਂ ਜਾਣਗੇ, ਕਿਉਂਕਿ ਨਾਂਗੇ ਆਵਣਾ ਨਾਂਗੇ ਜਾਣਾ, ਕੋਈ ਨਾ ਰਹੇ ਰਾਜਾ ਰਾਣਾ। ਤੇ ਸਤਿਗੁਰੂ ਕਹਿੰਦੇ ਨੇ ਇੱਥੇ ਆਇਆ ਵੀ ਬਿਨਾਂ ਕੱਪੜੇ ਦੇ ਤੇ ਜਾਏਗਾ ਵੀ ਬਿਨਾਂ ਕੱਪੜੇ ਦੇ, ਚਾਹੇ ਸੋਹਣੇ ਸੋਹਣੇ ਹੀਰਿਆਂ ਜਵਾਹਰਾਤਾਂ ਵਾਲੇ ਕੱਪੜੇ ਕਿਉਂ ਨਹੀਂ ਪਾਉਂਦਾ, ਪਰ ਨਾਲ ਨਹੀਂ ਜਾਣਗੇ। ਜਲ ਬਲ ਹੋਏ ਛਾਰ, ਇੱਥੇ ਹੀ ਕਹਿੰਦੇ ਸੁਆਹ ਹੋ ਜਾਣਗੇ। ਕਰਮ ਧਰਮ ਪਾਖੰਡ ਜੋ ਦਿਸੈ ਤਿਨ ਜਮ ਜਾਗਾਤੀ ਲੂਟੈ, ਨਿਰਬਾਣ kirtan ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਕਹਿੰਦੇ ਨਿਰਬਾਣ ਬਿਨਾਂ ਕਿਸੇ ਆਸ ਦੇ ਕਰਕੇ ਦੇਖ, ਫਿਰ ਛੁੱਟ ਜਾਏਗਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਸੰਗ ਆਪੈ ਮਿਲੇ। ਕਹਿੰਦੇ ਲੋਕ ਪਰਲੋਕ ਸੁਹੇਲੇ ਹੋ ਜਾਣਗੇ, ਪਰ ਕਿਤੇ ਸਤਿਗੁਰੂ ਦਾ ਹੁਕਮ ਤਾਂ ਮੰਨ ਕੇ ਦੇਖ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਇਹ ਨਾਲ ਨਹੀਂ ਚੱਲਣਗੇ, ਜਿਹੜੇ ਕਰਮ ਧਰਮ ਤੇਰੇ ਦਿਖ ਰਹੇ ਨੇ ਸਾਰੇ ਜਮਾਂ ਨੇ ਲੁੱਟ ਲੈਣੇ ਆ, ਭਾਵ ਜਲ ਜਾਣੇ ਆ। ਸਿਰਫ ਕੀਤੇ ਕੀ ਜਾਣਗੇ? ਸ਼ੁਭ ਅਮਲ ਜਾਂ ਮੰਦੇ ਅਮਲ, ਦੋ ਹੀ ਚੀਜ਼ਾਂ ਜਾਣਗੀਆਂ। ਕਰਮਾਂ ਉੱਪਰ ਕਰਮੀ ਉੱਪਰ ਨਿਬੜੈ, ਨਿਵੇੜੇ ਕਰਮਾਂ ਦੇ ਹੋਣੇ ਨੇ ਤੇਰੇ ਕੀਤੇ ਚੰਗੇ ਮੰਦੇ ਕਰਮਾਂ ਦੇ। ਕਬੀਰ ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰਾ ਕਾਹੇ ਕੀ ਕੁਸਲਾਤ ਹਰ ਦੀਪ ਕੂਏ ਪਰ। ਸਾਨੂੰ ਪਤਾ ਕਿਹੜੇ ਗਲਤ ਹੈ ਕੰਮ ਸਾਡੇ ਲਈ, ਕਿਹੜਾ ਚੰਗਾ ਹੈ, ਪਰ ਕਹਿੰਦੇ ਫਿਰ ਵੀ ਇਹ ਮਾੜੇ ਕੰਮ ਨੂੰ ਹੀ ਪੈਂਦਾ ਭੱਜ ਕੇ, ਚੰਗੇ ਕੰਮ ਨੂੰ ਕਦੇ ਨਹੀਂ ਪੈਂਦਾ।
ਸਤਿਗੁਰੂ ਕਹਿਣਾ ਕਰਦੇ ਨੇ, ਕਹਿੰਦੇ ਨਾਨਕ ਨਾਲ ਨਾ ਚੱਲਣੀ ਜਲਵਲ ਹੋਈ ਸ਼ਿਆਰ। ਜਿਹੜੇ ਸੋਹਣੇ ਸੋਹਣੇ ਕੱਪੜੇ ਪਾ ਕੇ ਹੰਕਾਰ ਕਰਦਾ, ਨਾਲ ਨਹੀਂ ਜਾਣਗੇ, ਇੱਥੇ ਹੀ ਸੁਆਹ ਹੋ ਜਾਣਗੇ। ਪੌੜੀ। ਸੇਈ ਉਬਰੇ ਜੱਗੈ ਵਿੱਚ ਜੋ ਸੱਚੈ ਰੱਖੇ। ਕਹਿੰਦੇ ਫਿਰ ਨਾਲ ਕੀ ਜਾਏਗਾ? ਕਿਹੜਾ ਸੱਚਾ, ਕਿਹੜਾ ਪ੍ਰਮਾਣ ਹੋਏਗਾ? ਚਲੋ ਜੀ, ਮੈਂ ਹੰਕਾਰ ਕੀਤਾ, ਮੈਂ ਸੜ ਜਾਵਾਂਗਾ, ਬਲ ਜਾਵਾਂਗਾ, ਮੈਂ ਸੋਹਣੇ ਕੱਪੜੇ ਪਾਏ, ਜੇ ਮਾਨ ਕਰ ਲਿਆ ਤਾਂ ਵੀ ਬਲ ਜਾਣਗੇ, ਇੱਥੇ ਰਹਿ ਜਾਣਗੇ, ਕਰਮ ਧਰਮ ਰਹਿ ਜਾਣਗੇ, ਫਿਰ ਉਬਰੇਗਾ ਕੀ? ਜਵਾਬ ਵੀ ਸਤਿਗੁਰੂ ਆਪ ਦਿੰਦੇ ਨੇ। ਐਸਾ ਕੋਈ ਗੁਰੂ ਨਹੀਂ ਹੈ, ਪਹਿਲਾਂ ਸਵਾਲ ਵੀ ਕਰਤਾ ਤੇ ਫਿਰ ਜਵਾਬ ਵੀ ਦੇ ਦਿੱਤਾ। ਐਸਾ ਮੇਰਾ ਸਤਿਗੁਰੂ ਨਾਨਕ ਹੈ। ਪੌੜੀ ਚ ਬਖਸ਼ਿਸ਼ ਕਰ ਰਹੇ ਨੇ, ਸੇਈ ਉਬਰੇ ਜੱਗੈ ਵਿੱਚ ਜੋ ਸੱਚਾ ਰੱਖੇ। ਜੱਗੇ ਨਹੀਂ ਹੈ। ਆਪਾਂ ਕਈ ਵਾਰੀ ਨਾ ਜੱਗ ਨੂੰ ਜੁਗ, ਜੁਗ ਨੂੰ ਜੱਗ ਬਣਾ ਦਈਦਾ, ਜੱਗੈ ਨੂੰ ਜੱਗੇ ਬਣਾ ਦਈਦਾ, ਜਗੇ ਨੂੰ ਜਗੈ, ਦੋਨਾਂ 'ਚ ਫਰਕ ਹੈ। ਕਹਿੰਦੇ ਉਹੀ ਜਗਤ ਦੇ ਵਿੱਚ ਉੱਭਰਦੇ ਨੇ ਜੋ ਸੱਚਾ ਰੱਖੇ, ਜਿਹਨੂੰ ਸੱਚਾ ਨਿਰੰਕਾਰ ਆਪ ਰੱਖਦਾ, ਆਪ ਪੈਜ ਰੱਖਦਾ। ਸਾਰੀ ਕਾਇਨਾਤ ਇੱਕ ਪਾਸੇ ਹੋ ਜਾਏ ਤੇ ਨਿਰੰਕਾਰ ਤੇ ਸੇਵਕ ਇੱਕ ਪਾਸੇ ਹੋ ਜਾਏ ਨਾ, ਤੇ ਜਿੱਤੇਗਾ ਨਿਰੰਕਾਰੀ। ਇੰਜ ਕਹਿ ਲਈਏ PM ਇੱਕ ਪਾਸੇ ਹੋ ਜਾਏ ਤੇ ਸਾਰੀ ਕਾਇਨਾਤ ਇੱਕ ਪਾਸੇ ਹੋ ਜਾਏ ਤੇ ਜਿੱਤੇਗਾ ਤਾਂ PM ਹੀ, ਕਿਉਂਕਿ ਉਹਦੇ ਕੋਲ ਪਾਵਰ ਹੈ ਸਾਰੀ। ਇੱਥੇ PM ਨਿਰੰਕਾਰ ਹੈ, ਜਿਹਦੇ ਤੇ ਸਵੱਲੀ ਨਜ਼ਰ ਕਰਦਾ ਹੈ, ਜਿਸ ਕਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਈ। ਸੇਵਕ ਸਾਹਿਬ ਕੀ ਰਹੇ ਸ਼ਰਨਾਈ। ਐਸਾ ਬਖਸ਼ਾਂਦਾ ਮੇਰਾ ਸਤਿਗੁਰੂ। ਮੋਹ ਡਿਠੈ ਤਿਨ ਕੈ ਜੀਵੀਐ ਹਰ ਅੰਮ੍ਰਿਤ ਚਖੇ। ਕਹਿੰਦੇ ਐਸਿਆਂ ਦੇ ਮੋਹ ਦੇਖ ਕੇ ਹੀ ਜੀਆ ਜਾ ਸਕਦਾ ਹੈ। ਮੁਖੜੇ ਦੇਖੇ ਵੀ ਜਿਹਨਾਂ ਨੂੰ ਨਿਰੰਕਾਰ ਨੇ ਆਪ ਬਖਸ਼ਿਸ਼ ਕਰਕੇ, ਰਹਿਮਤ ਕਰਕੇ ਬਖਸ਼ ਲਿਆ, ਆਪਣੇ ਪਿਆਰ ਚਰਨਾਂ ਦਾ ਦੇ ਦਿੱਤਾ ਹੈ, ਮਿਹਰ ਰਹਿਮਤ ਕਰ ਦਿੱਤੀ ਹੈ। ਕਹਿੰਦੇ ਭਾਈ ਇਹ ਉਹਨਾਂ ਦੇ ਮੂੰਹ ਦੇਖ ਕੇ ਹੀ ਇਹ ਕਾਇਨਾਤ ਜਿੰਦੀ ਹੈ। ਹਰ ਅੰਮ੍ਰਿਤ ਚੱਖੇ, ਉਹਨਾਂ ਦੇ ਦਰਸ਼ਨ ਮਾਤਰ 'ਚ ਹੀ ਅੰਮ੍ਰਿਤ ਦਾ ਸਵਾਦ ਮਿਲ ਜਾਂਦਾ ਹੈ। ਕਾਮ ਕ੍ਰੋਧ ਲੋਭ ਮੋਹ ਸੰਗ ਸਾਦਾ ਭਖੇ। ਐਸਿਆਂ ਦੀ ਸੰਗਤ, ਐਸੇ ਬ੍ਰਹਮ ਗਿਆਨੀਆਂ ਦੀ, ਐਸੇ ਭਗਤਾਂ ਦੀ ਸੰਗਤ ਕਰਕੇ ਜਿਨ੍ਹਾਂ ਤੇ ਸਤਿਗੁਰੂ ਮਿਹਰਬਾਨ ਹੋ ਗਿਆ, ਕਹਿੰਦੇ ਕਾਮ ਕ੍ਰੋਧ ਲੋਭ ਮੋਹ ਸੰਗ ਸੰਗ ਸਾਦਾ ਭਖੇ, ਇਹ ਚਾਰ ਚੋਰ ਵੀ ਵਸ ਆ ਜਾਂਦੇ ਨੇ। ਕਹਿੰਦੇ ਜਦੋਂ ਚਾਰ ਹੀ ਵਸ ਆ ਗਏ ਤੇ ਫਿਰ ਪੰਜਵਾਂ ਹੰਕਾਰ ਦਾ ਵਸ ਆ ਹੀ ਜਾਏਗਾ। ਸੰਗ ਸਾਧਾ ਭਖੇ, ਸਾਧਾਂ ਦਾ ਸੰਗ ਕਰਕੇ, ਐਸੇ ਭਗਤਾਂ ਦਾ ਸੰਗ ਕਰਕੇ ਭਖ ਜਾਂਦੇ ਨੇ, ਖਤਮ ਹੋ ਜਾਂਦੇ ਨੇ, ਵਸ ਆ ਜਾਂਦੇ ਨੇ। ਕਰ ਕਿਰਪਾ ਪ੍ਰਭ ਆਪਣੀ ਹਰ ਆਪ ਪਰਖੇ। ਮੇਰੇ ਸਤਿਗੁਰੂ ਕਿਰਪਾ ਕਰਕੇ ਮੈਨੂੰ ਇਹ ਪਰਖ ਕਰਨ ਦੀ ਜਾਂਚ ਵੀ ਦੇ ਦੇ। ਜਿਹੜੇ ਤੇਰੇ ਭਗਤ ਨੇ, ਜਿਹਨਾਂ ਤੇ ਤੂੰ ਮਿਹਰ ਰਹਿਮਤ ਕਰ ਦਿੰਦਾ, ਉਹਨਾਂ ਨੂੰ ਇਹ ਪਰਖ ਕਰਨ ਦੀ ਜਾਂਚ ਵੀ ਆ ਜਾਂਦੀ ਹੈ, ਪਰ ਪੰਜ ਚੋਰ ਕਿੱਥੇ ਲਾਣੇ ਨੇ, ਕਿਸ ਕੰਮ ਕਰਨੇ ਨੇ।
ਅਸੀਂ ਜਾਣਦੇ ਹਾਂ, ਕਾਮ ਵਸ ਹੋ ਕੇ ਬਾਹਰ ਮੂੰਹ ਮਾਰਾਂਗੇ ਤੇ ਬੇਇੱਜ਼ਤੀ ਹੋਏਗੀ, ਬਦਨਾਮੀ ਹੋਏਗੀ, ਤੇ ਜੇ ਉਹੀ ਗ੍ਰਸਤੀ 'ਚ ਯੂਜ਼ ਕਰ ਲਾਂਗੇ ਤੇ ਸਾਡਾ ਸਰਬੰਸ ਚੱਲ ਜਾਏਗਾ। ਕ੍ਰੋਧ ਜੇ ਅਸੀਂ ਯੁੱਧ ਦੇ ਵਿੱਚ ਅਮਲ ਕਰਾਂਗੇ ਤੇ ਕ੍ਰੋਧ ਸਾਡਾ ਭਲਾ ਕਰ ਜਾਏਗਾ ਜੰਗ ਦੇ ਵਿੱਚ। ਜੇ ਅਸੀਂ ਤੁਰਦੇ ਫਿਰਦੇ ਨਾਲ ਕ੍ਰੋਧ ਕਰਾਂਗੇ ਤੇ ਸਾਡਾ ਨੁਕਸਾਨ ਕਰ ਜਾਏਗਾ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਨੇ, ਜਿਹੜੀ ਚੀਜ਼ ਜਿੱਥੇ ਪਾਰਟਿਕੂਲਰ ਚਾਹੀਦੀ ਹੈ, ਸਿਰਫ ਉੱਥੇ ਹੀ ਪਾਰਟਿਕੂਲਰ ਯੂਜ਼ ਕਰ, ਅਦਰਵਾਈਜ਼ ਨਹੀਂ। ਤੇ ਸਤਿਗੁਰੂ ਇਹੀ ਤਾਂ ਕਹਿੰਦੇ ਨੇ, ਕਰ ਕਿਰਪਾ ਪ੍ਰਭ ਆਪਣੀ ਹਰ ਆਪ ਪਰਖੇ। ਮੇਰੇ ਸਤਿਗੁਰੂ, ਕਿਰਪਾ ਕਰਕੇ ਆਪਣੇ ਭਗਤਾਂ ਨੂੰ ਤੂੰ ਆਪ ਹੀ ਪਰਖ ਕਰਨ ਦੀ ਜਾਚ ਦਿੰਦਾ ਤੇ ਮੈਨੂੰ ਵੀ ਦੇ। ਨਾਨਕ ਚਲਤ ਨ ਜਾਪਣੀ ਕੋ ਸਕੈ ਨ ਲਖੇ। ਨਾਨਕ ਕਹਿੰਦੇ, ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਹੇ ਨਾਨਕ, ਚਲਤ ਨ ਜਾਪਣੀ, ਇਹ ਚੱਲਦਾ ਹੋਇਆ ਸਾਰਾ ਚਲਾਇਮਾਨ ਸੰਸਾਰ ਮੈਨੂੰ ਨਹੀਂ ਦਿਖ ਰਿਹਾ। ਕੋ ਸਕੈ ਨਾ ਲਖੇ, ਤੇ ਕੋਈ ਇਹਨੂੰ ਜਿੱਤ ਨਹੀਂ ਸਕਦਾ, ਕਿਉਂਕਿ ਮਨ ਜੀਤਾ ਜਗ ਸਾਰੀ, ਮਨ ਜੀਤਾ ਜਗ ਜੀਤ। ਕਹਿੰਦੇ ਜਿਹਨੇ ਮਨ ਜਿੱਤ ਲਿਆ, ਸਾਰੀ ਕਾਇਨਾਤ ਜਿੱਤ ਲਈ ਹੈ। ਜਿਹਨੇ ਆਪਣਾ ਆਪ ਜਿੱਤ ਲਿਆ, ਉਹਨੇ ਨਿਰੰਕਾਰ ਜਿੱਤ ਲਿਆ। ਇਹ ਸਤਿਗੁਰੂ ਦਾ ਅੱਜ ਦਾ ਫਰਮਾਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਕਰਦਾ, ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ gurunanak ਸਾਹਿਬ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਣਾ। ਵੱਧ ਘੱਟ ਬੋਲਿਆ ਦਾਸ ਦਾ ਨਾ ਚਿਤਾਰਦੇ ਹੋਏ ਸਾਧ ਸੰਗਤ ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।